ਦੇਖੋ ਜੀ, ਬਹੁਤ ਘਿਨਾਉਣੀ ਕਾਰਵਾਈ ਇਹ ਹੋਈ ਹੈ ਕਿ ਸ਼ਾਂਤੀਪੂਰਵਕ ਧਰਨੇ ਜਿਹੜੇ ਗੁਰੂ ਗੁਰੂ ਸਾਹਿਬ ਦੀ ਬੇਅਦਬੀ ਦੇ ਖਿਲਾਫ ਰੋਸ ਪ੍ਰਗਟ ਕਰ ਰਹੀਆਂ ਸੰਗਤਾਂ ਤੇ ਏ ਕੇ ਸੰਤਾਲੀ ਨਾਲ ਫਾਇਰ ਕੀਤੇ ਜਾਣ ਔਰ ਸੀਵਰੇਜ ਦਾ ਗੰਦਾ ਪਾਣੀ ਭਰ ਕੇ ਸੰਗਤਾਂ ਤੇ, ਸਿਮਰਨ ਕਰਦੀਆਂ ਸੰਗਤਾਂ ਤੇ ਬਾਛੜਾਂ ਉਹਦੀਆਂ ਕੀਤੀਆਂ ਜਾਣ। ਇਹ ਮਨੁੱਖਤਾ ਦਾ, ਮਾਨਵਤਾ ਦਾ ਘਾਣ ਹੈ ਜੀ। ਅਸੀਂ ਮੰਗ ਕਰਦੇ ਹਾਂ ਕਿ ਸੀਬੀਆਈ ਤੋਂ ਇਹ ਜਾਂਚ ਕੀਤੀ ਜਾਵੇ ਕਿ ਕਿੰਨਾ ਅਫਸਰਾਂ ਨੇ ਗੋਲੀ ਚਲਾਉਣ ਦੇ ਹੁਕਮ ਦਿੱਤੇ, ਤੇ ਮੰਗ ਕਰਦੇ ਹਾਂ ਕਿ ਇੱਕ ਕਰੋੜ ਰੁਪਈਆ ਦੋਨਾਂ ਜਿਹੜੇ ਸ਼ਹੀਦ ਹੋਏ ਨੇ ਨੌਜਵਾਨ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਵਜੋਂ ਦਿੱਤਾ ਜਾਵੇ, ਤੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲੇ ਜਿਹੜੇ ਖੁੱਲ੍ਹਾ ਚੈਲੰਜ ਕਰਕੇ ਇੱਕ ਹੈਂਡ ਹੱਥ ਨਾਲ ਲਿਖਿਆ ਹੋਇਆ ਇੱਕ ਜਿਹੜਾ ਪਰਚਾ ਲਾ ਕੇ ਚਿਪਕਾ ਕੇ ਕਿ ਐਂ ਕਰਾਂਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਕੋਈ ਜਿਹੜੀਆਂ ਸਾਡੀਆਂ ਭਾਵਨਾਵਾਂ ਨੂੰ ਲੀਰੋ ਲੀਰ ਨਾ ਕਰ ਸਕੇ।